ਸ੍ਰੀ fatehgarh sahib ਦੀ ਧਰਤੀ ਤੇ ਲੋਕ ਆਉਂਦੇ ਨੇ, ਨਤਮਸਤਕ ਹੁੰਦੇ ਆ ਔਰ ਲੱਖਾਂ ਲੋਕਾਂ ਦੀ ਇਹ ਤਾਦਾਦ ਹੁੰਦੀ ਹੈ ਔਰ ਕਰੀਬ ਸੱਤ ਦਿਨ ਵੈਸੇ ਤਾਂ ਇੱਥੇ ਸੰਗਤ ਆਉਂਦੀ ਹੈ, ਪਰ ਤਿੰਨ ਦਿਨ ਮੇਨ ਹੁੰਦੇ ਆ। ਉਹਨਾਂ ਦਿਨਾਂ ਦੇ ਵਿੱਚ ਹਰ ਵਰਗ ਦੇ ਲੋਕ ਜਿਹੜੇ ਨੇ ਇੱਥੇ ਆ ਕੇ ਨਤਮਸਤਕ ਹੁੰਦੇ ਆ। ਉਹਨਾਂ ਤੱਕ ਸੁਨੇਹਾ ਪਹੁੰਚਾਇਆ ਜਾਵੇ, ਚੰਗਾ ਸੁਨੇਹਾ ਪਹੁੰਚਾਇਆ ਜਾਵੇ, ਇੱਕ ਜੱਤ ਸੰਸਥਾ ਜਿਹੜੀ ਹੈ ਉਸਨੇ ਇਸ ਦਾ ਉਪਰਾਲਾ ਕੀਤਾ। ਆਹ ਦੇਖੋ, ਇਹ ਨੌਜਵਾਨ ਖੜੇ ਹੋਏ ਆ। ਇਹ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਕੁਝ ਤਖਤੀਆਂ ਨੇ, ਕੁਝ ਤਖਤੀਆਂ ਨੇ ਜਿਨ੍ਹਾਂ ਤੇ ਕੁਝ ਸਲੋਗਨ ਲਿਖੇ ਹੋਏ ਆ ਤਾਂ ਕਿ ਆਉਣ ਆਉਣ ਵਾਲੇ ਜਿੰਨੇ ਵੀ ਨੌਜਵਾਨ ਹੈਗੇ ਆ ਉਹਨਾਂ ਤੱਕ ਇੱਕ ਸੁਨੇਹਾ ਪਹੁੰਚਾਇਆ ਜਾ ਸਕੇ। ਮੈਂ ਇੱਕ ਇੱਕ ਕਰਕੇ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰਾਂਗਾ। ਮੈਂ ਇੱਥੇ ਘੁੰਮਣ ਫਿਰਨ ਆਇਆ ਹਾਂ ਜਾਂ ਗੁਰੂ ਦੀਆਂ ਖੁਸ਼ੀਆਂ ਲੈਣ? ਇਹ ਲੋਕ ਸੋਚਣ ਜਿਹੜੇ ਆਏ ਹੋਏ ਨੇ। ਇਹ ਤਾਂ ਕਰਕੇ ਕਿਉਂਕਿ ਬਹੁਤ ਸਾਰੇ ਨੌਜਵਾਨ ਅਜਿਹੇ ਹੁੰਦੇ ਆ ਜਿਹੜੇ ਇੱਥੇ ਆ ਕੇ ਕਈ ਵਾਰ ਹੁੱਲੜਬਾਜ਼ੀ ਕਰਦੇ ਆ, ਚਾਹੇ ਉਹ ਟਰੈਕਟਰਾਂ ਤੇ ਲੱਗਣ ਵਾਲੇ ਟਰੈਕਟਰਾਂ ਦੀ ਗੱਲ ਲੋਕ ਕਰ ਲੈਣ ਜਾਂ ਫਿਰ ਜੋ ਕਈ ਤਰ੍ਹਾਂ ਦੇ ਅੱਜ ਕੱਲ੍ਹ ਕਈ ਤਰ੍ਹਾਂ ਦੀਆਂ ਆਵਾਜ਼ਾਂ ਕੱਢਣ ਵਾਲੇ ਤੁਸੀਂ ਆਵਾਜ਼ੇ ਜੇ ਜਿਨ੍ਹਾਂ ਦੀ ਗੱਲ ਕਰਦੇ ਹੋ, ਉਹ ਵਜਾ ਕੇ ਕਈ ਵਾਰ ਲੋਕਾਂ ਨੂੰ ਡਿਸਟਰਬ ਕਰਦੇ ਆ, ਤਾਂ ਉਹਨਾਂ ਵਾਸਤੇ ਅਜਿਹਾ ਸੁਨੇਹਾ ਹੋਏਗਾ। ਦੂਜਾ, ਕਿਤੇ ਮੇਰੇ ਵਿਗੜੇ ਸਰੂਪ ਕਾਰਨ ਮੇਰੇ ਵੀਰਾਂ ਦੀ ਸ਼ਹਾਦਤ ਫਿੱਕੀ ਤਾਂ ਨਹੀਂ ਪੈ ਰਹੀ? ਇਹ ਬਿਲਕੁਲ ਉਹਨਾਂ ਵਾਸਤੇ ਕਿ ਗੁਰਸਿੱਖੀ ਦੇ ਵਿੱਚ ਆਓ। ਮੈਂ ਇੱਥੇ ਘੁੰਮਣ ਫਿਰਨ ਆਇਆ ਹਾਂ ਜਾਂ ਕੀ ਅੱਜ ਮੇਰਾ ਗੁਰੂ ਮੇਰੇ ਤੇ ਮਾਣ ਕਰ ਸਕਦਾ ਹੈ ਕਿ ਮੈਂ ਕਿਤੇ ਮੈਂ ਗੁਰੂ ਤੋਂ ਦੂਰ ਤਾਂ ਨਹੀਂ ਜਾ ਰਿਹਾ? ਇਹ ਕੋਈ ਸਵਾਲ ਨੇ, ਇਹ ਕੋਈ ਸਵਾਲ ਨੇ ਜਿਹੜੇ ਇਹਨਾਂ ਤਖਤੀਆਂ ਤੇ ਲਿਖੇ ਹੋਏ ਨੇ ਔਰ ਇਹ ਵਿਕਾਸ ਫਾਊਂਡੇਸ਼ਨ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਤਾਂ ਕਿ ਲੋਕ ਇਹ ਤੋਂ ਪੜ੍ਹ ਕੇ, ਇਹਨਾਂ ਨੌਜਵਾਨਾਂ ਨੇ ਸਿਰਫ ਇਹਨਾਂ ਤਖਤੀਆਂ ਨੂੰ ਲੈ ਕੇ ਜਿੱਥੇ ਜਿੱਥੇ ਸੰਗਤ ਜਾਂਦੀ ਹੈ ਉਹਨਾਂ ਦੇ ਵਿੱਚ ਜਾਣਾ ਹੈ ਔਰ ਲੋਕ ਇਹਨਾਂ ਨੂੰ ਪੜ੍ਹਦੇ ਨੇ ਔਰ ਇਹਨਾਂ ਤੇ ਅਮਲ ਕਰਨ ਦੀ ਕੋਸ਼ਿਸ਼ ਕਰਦੇ ਆ। ਵੀਰ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸ਼ਰਨ ਸਿੰਘ ਜੀ।
ਗੁਰਸ਼ਰਨ ਸਿੰਘ ਜੀ, ਸਮਝਾਓਗੇ ਤੁਹਾਡੇ ਇਸ ਪੂਰੇ ਕਨਸੈਪਟ ਬਾਰੇ?
ਹਾਂਜੀ ਹਾਂਜੀ। ਆਹ ਦੇਖੋ ਜੀ, ਹੁਣ ਆਪਣੇ ਬੋਰਡ ਤੇ ਲਿਖਿਆ ਹੋਇਆ ਵਾ ਜੀ, ਮੈਂ ਇੱਥੇ ਘੁੰਮਣ ਫਿਰਨ ਆਇਆ ਹਾਂ ਜਾਂ ਗੁਰੂ ਦੀਆਂ ਖੁਸ਼ੀਆਂ ਲੈਣ। ਇੱਥੇ ਵੀਰ ਆਪਣੇ ਜਿਹੜੇ ਬਹੁਤ ਵੀਰ ਆਉਂਦੇ ਨੇ ਕਿ ਘਰੋਂ ਕਹਿ ਕਹਿੰਦੇ ਅਸੀਂ ਤਾਂ ਮੇਲੇ ਤੇ ਚੱਲੇ ਆ ਘੁੰਮਣ ਵਾਸਤੇ fatehgarh sahib. ਇਹ ਮੇਲਾ ਨਹੀਂ ਆ ਪਹਿਲੀ ਗੱਲ ਤਾਂ, ਇਹ ਸਭਾ ਤੇ ਇਕੱਠੇ ਹੋਏ ਆਪਾਂ, ਸ਼ਹੀਦੀ ਸਭਾ ਤੇ।
ਬਿਲਕੁਲ,
ਇਹ ਮੇਲਾ ਨਹੀਂ ਬਣਾਉਣਾ ਆਪਾਂ ਇਹਨੂੰ।
ਹੂੰ,
ਇੱਕ ਦੂਜੇ ਪਾਸੇ ਲਿਖਿਆ ਹੋਇਆ ਜੀ, ਇੱਕ ਪਾਸੇ ਹਨ ਚਾਰ ਸਾਹਿਬਜ਼ਾਦੇ, ਇੱਕ ਦੂਜੇ ਪਾਸੇ ਹਾਂ ਜ਼ਾਲਮ।
ਹਾਂ, ਬਿਲਕੁਲ,
ਮੇਰੀ ਸ਼ਕਲ ਸਾਹਿਬਜ਼ਾਦਿਆਂ ਵਰਗੀ ਹੈ ਜਾਂ ਜ਼ਾਲਮਾਂ ਵਰਗੀ?
ਹਾਂ,
ਜਿਹੜੇ ਵੀਰ ਸਿੱਖੀ ਤੋਂ ਦੂਰ ਹੋ ਰਹੇ ਆ, ਜਿਨ੍ਹਾਂ ਨੇ ਕੇਸ ਰੱਖਿਆ, ਕੇਸ ਕਤਲ ਕਰਾ ਰਹੇ ਆ ਬਹੁਤ ਲੋਕ, ਸਾਡਾ ਮੋਟਿਵ ਇਹ ਕਿ ਉਹਨਾਂ ਨੂੰ ਸਿੱਖੀ ਨਾਲ ਵੱਧ ਤੋਂ ਵੱਧ ਜੋੜਨਾ। ਅਸੀਂ ਬਹੁਤ ਸਾਲਾਂ ਤੋਂ ਸੇਵਾ ਨਿਭਾ ਰਹੇ ਹਾਂ, ਅੱਗੇ ਵੀ ਨਿਭਾਵਾਂਗੇ।
ਹੂੰ, ਠੀਕ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਤੁਹਾਡੀ ਵਿਕਾਸ ਫਾਊਂਡੇਸ਼ਨ ਦੇ ਵੱਲੋਂ ਹੋਰ ਕੀ ਕੀ ਕੀਤਾ ਜਾ ਰਿਹਾ?
ਹੋਰ ਬਹੁਤ ਕੁਝ ਕੀਤਾ ਜਾ ਰਿਹਾ, ਜਿਵੇਂ ਕਿ ਵਿਧਵਾ ਔਰਤਾਂ ਨੂੰ ਮਹੀਨੇ ਦਾ ਰਾਸ਼ਨ, ਹੋਰ ਸਾਰੇ ਮਤਲਬ ਬੱਚਿਆਂ ਦੀ ਪੜ੍ਹਾਈ ਫਰੀ ਕਰਾ ਰਹੇ ਆ ਜਿਹੜੇ ਮਤਲਬ ਉਹ ਹੁੰਦੇ ਆ।
ਹਾਂ, ਠੀਕ ਹੈ। ਅੱਛਾ, ਜਿਹੜੇ ਇੱਥੇ ਆਉਣ ਵਾਲੇ ਨੌਜਵਾਨ ਹੈ ਉਹ ਇਹਨਾਂ ਨੂੰ ਪੜ੍ਹਦੇ ਨੇ, ਅਮਲ ਕਰਦੇ ਨੇ? ਤੁਹਾਡੇ ਤੁਹਾਡੇ ਕੀ ਇਹਦੇ ਇਹਦਾ ਇਹਦਾ ਤੁਹਾਡਾ ਤਜਰਬਾ ਕੀ ਰਿਹਾ?
ਹਾਂ, ਹਜ਼ਾਰਾਂ ਦੀ ਗਿਣਤੀ 'ਚ ਬਹੁਤ ਬੰਦੇ ਪੜ੍ਹਦੇ ਵੀ ਆ ਅਤੇ ਉਹ ਕਹਿੰਦੇ ਵੀ ਹੈ ਬਹੁਤ ਵਧੀਆ ਕੰਮ ਕਰ ਰਹੇ ਹੋ, ਮਤਲਬ ਐਪਰੀਸ਼ੀਏਟ ਕਰਦੇ ਆ ਸਾਨੂੰ।
ਹਾਂ, ਤੁਸੀਂ ਇਹ ਦੇਖੋ ਕਿ ਆ ਜਿੰਨੇ ਵੀ ਬੱਚੇ ਖੜੇ ਹੋਏ ਆ, ਇਹ ਇਹ ਉਹ ਨੇ ਜਿਨ੍ਹਾਂ ਨੇ ਕਦੇ ਦਾੜੀ ਕੇਸ ਆਪਣੇ ਕਤਲ ਨਹੀਂ ਕਰਵਾਏ ਹੋਣੇ ਔਰ ਇਹਨਾਂ ਦੇ ਕੁਛ ਦੇ ਫੁੱਟ ਰਹੀ ਹੈ। ਤੁਸੀਂ ਦੇਖੋ ਕਿ ਜੇ ਕਿਸੇ ਨੂੰ ਮੋਟੀਵੇਟ ਕਰੋਗੇ ਜਾਂ ਇਸ ਤਰੀਕੇ ਦੇ ਨਾਲ ਕੋਈ ਸਵਾਲ ਕਰੋਗੇ ਤਾਂ ਇਹ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਅਸਰ ਜ਼ਰੂਰ ਕਰਦੀਆਂ। ਤੁਸੀਂ ਇੱਕ ਵਾਰ ਸੰਗਤ ਦੇ ਵਿੱਚ ਇੱਕ ਵਾਰ ਸੰਗਤ ਦੀ ਤਸਵੀਰ ਜ਼ਰੂਰ ਵਿਖਾ ਦਿਓ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਇੱਥੇ ਆਉਂਦੇ ਔਰ ਇਹਨਾਂ ਸਲੋਗਨਾਂ ਨੂੰ ਪੜ੍ਹ ਕੇ ਉਹ ਕੋਸ਼ਿਸ਼ ਕਰਦੇ ਆ ਕਿ ਅਸੀਂ ਇਹਨਾਂ ਤੇ ਅਮਲ ਕਰ ਸਕੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸਿੰਘ ਆ ਜੀ, ਸ਼੍ਰੀ ਮੁਕਤਸਰ ਸਾਹਿਬ ਤੋਂ ਜੀ।
ਮੁਕਤਸਰ ਸਾਹਿਬ ਤੋਂ। ਅੱਛਾ, ਇਹ ਕਿੰਨੇ ਦਿਨ ਤੋਂ ਸੇਵਾ ਨਿਭਾ ਰਹੇ ਹੋ? ਇਹ
ਇਹ ਜੀ ਪੱਚੀ ਤੋਂ ਸਤਾਈ ਤਰੀਕ ਤੱਕ ਹੁੰਦੀ ਹੈ।
ਪੱਚੀ ਤੋਂ ਸਤਾਈ ਤੱਕ ਹਰ ਸਾਲ ਨਿਭਾਉਂਦੇ ਹੋ?
ਹਾਂਜੀ ਹਾਂਜੀ, ਹਰ ਸਾਲ ਜੀ।
ਓਕੇ, ਤਜਰਬਾ ਕੀ ਰਹਿੰਦਾ ਇਹਦਾ, ਕੀ ਲੋਕ ਇਹਦੇ ਤੇ ਅਸਲ ਅਮਲ ਕਰਦੇ ਨੇ?
ਹਾਂਜੀ, ਕਈ ਲੋਕ ਪ੍ਰਣ ਕਰਕੇ ਜਾਂਦੇ ਆ, ਅਗਲੇ ਸਾਲ ਸਾਨੂੰ ਸਾਫ਼ ਸੂਰਤ ਹੋ ਕੇ ਮਿਲਦੇ ਆ।
ਹਾਂ
ਕਈ ਇੰਸਪੀਰੇਸ਼ਨ ਲੈ ਕੇ ਜਾਂਦੇ ਵੀ ਅਸੀਂ ਬੱਚਿਆਂ ਨੂੰ ਪੜ੍ਹਾਵਾਂਗੇ ਵੀ, ਗਰੀਬਾਂ ਬੱਚਿਆਂ ਨੂੰ ਪੜ੍ਹਾਵਾਂਗੇ ਵੀ।
ਹਾਂ
ਹਾਂਜੀ, ਹੋਰ ਵੀ ਬਥੇਰੇ ਆਪਦੇ ਇਨੀਸ਼ੀਏਟਿਵ ਲੈ ਸਕਦੇ ਆ ਉਹ।
ਹੂੰ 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 ਬਿਲਕੁਲ। ਤਾਂ ਸੰਗਤ, ਕਿਉਂਕਿ ਬਹੁਤ ਸਾਰੀ ਸੰਗਤ ਆਉਂਦੀ ਹੈ, ਦੇਖੋ ਸਾਰੇ ਦੇ ਸਾਰੇ ਛੋਟੀ ਛੋਟੀ ਉਮਰ ਦੇ ਨੌਜਵਾਨ ਹੈ ਜਿਹੜੇ ਇਹ ਉਪਰਾਲਾ ਕਰ ਰਹੇ ਹੈ ਔਰ ਆਪਣੇ ਹਾਣੀਆਂ ਨੂੰ ਜਿਹੜੇ ਹਾਲੇ ਉਸ ਅਵਸਥਾ 'ਚ ਪਹੁੰਚਣਗੇ ਜਦੋਂ ਉਹਨਾਂ ਦੇ ਦਾੜੀ ਕੇਸ ਆਉਣੇ ਆ ਔਰ ਦਾੜੀ ਕੇਸ ਆਉਣ ਤੋਂ ਬਾਅਦ ਉਹਨਾਂ ਨੇ ਸੋਚਣਾ ਕਿ ਕਤਲ ਕਰਾਉਣਾ ਹੈ ਜਾਂ ਫਿਰ ਇਹਨਾਂ ਨੂੰ ਉਸੇ ਤਰੀਕੇ ਗੁਰੂ ਦੇ ਬਖਸ਼ੇ ਉਸ ਬਾਣੇ ਵੱਲ ਨੂੰ ਜਾਣਾ। ਤਾਂ ਇਹ ਬੱਚੇ ਨੇ ਜਿਹੜੇ ਆਪਣੇ ਹਾਣੀਆਂ ਨੂੰ ਪ੍ਰੇਰਿਤ ਕਰਦੇ ਨੇ। ਬਹੁਤ ਸਾਰੇ ਨੌਜਵਾਨ ਨੇ ਜਿਹੜੇ ਹਾਲੇ ਤੱਕ ਅਜਿਹੇ ਹੈਗੇ ਨੇ। ਫਿਲਹਾਲ ਇਹਨਾਂ ਨੌਜਵਾਨਾਂ ਦੇ ਇਸ ਉਪਰਾਲੇ ਨੂੰ ਅਸੀਂ ਜਿੱਥੇ ਇਸ ਗੱਲ ਦੀ ਸਰਾਹਨਾ ਵੀ ਕਰਦੇ ਹਾਂ ਔਰ ਉਮੀਦ ਵੀ ਕਰਦੇ ਹਾਂ ਕਿ ਜਿਹੜੀ ਨਵੀਂ ਪੀੜ੍ਹੀ ਆ ਉਹ ਇਹਨਾਂ ਤੇ ਅਮਲ ਜ਼ਰੂਰ ਕਰੇਗੀ। ਆਪਣੇ ਸਹਿਯੋਗੀ ਗੋਲਡੀ ਦੇ ਨਾਲ ਮੈਂ ਰਵੀ ਸੰਗਰਾਹੁ ਦਾ ਅਨਮਿਊਟ, ਸ੍ਰੀ fatehgarh sahib.